ਤੋਂ ਨਾਗਾਲੈਂਡ ਭੇਜੇ ਗਏ ਚੌਲਾਂ ਦੀ ਖੇਪ ਨਾਗਾਲੈਂਡ ਨੇ ਰੱਦ ਕਰ ਦਿੱਤੀ ਹੈ। ਚਾਵਲ ਦੇ ਵਿੱਚ ਕੀੜਿਆਂ ਦੇ ਸੰਕਰਮਣ ਪਾਏ ਜਾਣ ਕਾਰਨ ਰੱਦ ਕੀਤੇ ਗਏ ਨੇ। ਨਿਰਧਾਰਤ ਫੋਰਟੀਫਾਈਡ ਚੌਲਾਂ ਦੇ ਕਰਨਲ ਘੱਟ ਪਾਏ ਜਾਣ ਕਾਰਨ ਰੱਦ ਕੀਤੇ ਗਏ ਨੇ। 4 ਨਵੰਬਰ ਨੂੰ ਸੁਨਾਮ ਤੋਂ ਰਵਾਨਾ ਕਰ ਦੀਮਾਪੁਰ ਭੇਜੀ ਗਈ ਸੀ ਚੌਲਾਂ ਦੀ ਵੱਡੀ ਖੇਪ। arunachal pradesh ਤੇ ਕਰਨਾਟਕਾ ਨੂੰ ਭੇਜੀਆਂ ਚੌਲਾਂ ਦੀਆਂ ਖੇਪਾਂ ਵੀ ਰੱਦ ਹੋਈਆਂ ਸੀ। FCI ਦੇ ਖੇਤਰੀ ਦਫ਼ਤਰ ਨੂੰ ਅਰੁਣਾਚਲ ਸਰਕਾਰ ਦੇ ਵੱਲੋਂ ਸੂਚਿਤ ਕਰਨ ਦਾ ਦਾਅਵਾ ਕੀਤਾ ਗਿਆ ਹੈ। ਅਸਵੀਕਾਰ ਸੀਮਾ ਤੋਂ ਪਰੇ ਦਾ ਹਵਾਲਾ ਦਿੰਦਿਆਂ ਹੋਇਆਂ ਖੇਪ ਰੱਦ ਹੋਈ ਹੈ। ਮਜ਼ਬੂਤ ਚੌਲਾਂ ਦੇ ਤੈਅਸ਼ੁਦਾ ਮਾਤਰਾ ਤੋਂ ਘੱਟ ਪਾਈ ਗਈ ਹੈ।
arunachal pradesh Karnataka ਤੋਂ ਬਾਅਦ ਨਾਗਾਲੈਂਡ ਵਿੱਚ ਪੰਜਾਬ ਤੋਂ ਗਈ ਚਾਵਲ ਦੀ ਖੇਪ ਦਾ ਰਿਜੈਕਟ ਹੋਣ ਦੇ ਕਾਰਨ ਚਾਹੇ ਕੁਝ ਵੀ ਰਹੇ ਹੋਣ, ਪਰ ਇਸ ਰਿਜੈਕਸ਼ਨ ਦੇ ਨਾਲ ਪੰਜਾਬ ਦੀ ਰਾਈਸ ਮਿਲਰ ਇੰਡਸਟਰੀ ਦੇ ਵਿੱਚ ਸਖਤੇ ਦਾ ਮਾਹੌਲ ਹੈ ਔਰ ਜੇਕਰ ਇਸ ਮਾਮਲੇ ਦਾ ਹੱਲ ਨਹੀਂ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੈਡੀ ਦੀ ਬਿਜਾਈ ਔਰ ਕਿਸਾਨੀ ਤੇ ਵੀ ਸੰਕਟ ਪੈਦਾ ਹੋ ਸਕਦਾ ਹੈ। ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ RN Kansal, Zee Media, Sunam, Udham Singh ਵਾਲਾ।
ਸਹਿਯੋਗੀ ਆਰਨ ਕੰਸਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਰੁਖ ਕਰਾਂਗੇ। ਕੰਸਲ ਜੀ, ਡਿਟੇਲ ਚਾਹਾਂਗੇ।
ਜੀ।
ਮੇਰੀ ਆਵਾਜ਼ ਮਿਲ ਪਾ ਰਹੀ ਹੈ ਜੀ?
ਹਾਂਜੀ ਹਾਂ, ਆਵਾਜ਼ ਆ ਰਹੀ ਹੈ ਜੀ। ਕੁਐਸਚਨ ਰਿਪੀਟ ਕਰੋਗੇ ਜੀ?
ਹਾਂਜੀ ਕੰਸਲ ਜੀ, ਤਫਸੀਲ ਦੇ ਦਿਓ।
arunachal pradesh, Karnataka ਤੇ ਨਾਗਾਲੈਂਡ ਤੋਂ ਬਾਅਦ ਜੀ ਜਿਹੜੀ ਇਹ ਖੇਪ ਹੈ ਰਿਜੈਕਟ ਹੋਈ ਹੈ, ਇਹਦੇ ਵਿੱਚ ਦੋ ਕਾਰਨ ਨੇ ਜਿਹੜੇ ਉਹ ਦੱਸੇ ਜਾ ਰਹੇ ਹੈਗੇ ਨੇ। ਜਿੱਥੇ ਉਹਦੇ ਉੱਤੇ ਕੀਟ ਦਾ ਜਿਹੜਾ ਸੰਕਰਮਣ ਹੈ ਉਹਦਾ ਜਿਹੜਾ ਫਸਟ ਸਟੇਜ ਹੈ ਉਹ ਦੱਸੀ ਜਾ ਰਹੀ ਹੈ। ਦੂਸਰਾ ਜਿਹੜਾ ਉਹਦੇ ਵਿੱਚ ਜਿਸ ਤਰ੍ਹਾਂ ਬਰੋਕੇਜ ਜਿਹੜੀ ਹੈਗੀ ਹੈ ਉਹਨਾਂ ਨਿਰਧਾਰਿਤ ਕੁਆਂਟੀਟੀ ਜਿਹੜੀ ਹੈਗੀ ਹੈ ਫੋਰਟੀਫਾਈਡ ਦੀ ਪਾਈ ਜਾਂਦੀ ਹੁੰਦੀ ਹੈ, ਉਹ ਨਿਰਧਾਰਿਤ ਮਾਤਰਾ ਤੋਂ ਜਿਹੜਾ ਘੱਟ ਹੈ, ਉਸ ਕਰਕੇ ਇਸ ਦੀ ਰਿਜੈਕਸ਼ਨ ਦੱਸੀ ਹੋਈ ਜਾ ਰਹੀ ਹੈ। ਜਦੋਂ ਕਿ ਇਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਤਾਂ ਲੋਕਲ ਲੈਵਲ ਦੇ ਉੱਤੇ TA ਇਸ ਦੀ ਜਾਂਚ ਕਰਦਾ ਹੈ, ਫਿਰ DM level ਤੇ ਸੰਗਰੂਰ ਜ਼ਿਲ੍ਹੇ ਤੇ ਜਾਂਚ ਹੁੰਦੀ ਹੈ, ਫਿਰ SRM level punjab ਤੇ ਜਾਂਚ ਹੁੰਦੀ ਹੈ ਤੇ ਉਸ ਤੋਂ ਬਾਅਦ ਇਸ ਦੇ ਕੁਝ ਸੈਂਪਲ ਨੇ ਜਿਹੜੇ ਉਹ ਦਿੱਲੀ ਵੀ ਭੇਜੇ ਜਾਂਦੇ ਨੇ। ਪਰ ਇਹ ਸਾਰੇ ਸੈਂਪਲ ਪਾਸ ਹੋਣ ਤੋਂ ਬਾਅਦ ਇਸ ਨੂੰ FCI ਦੇ ਗੋਦਾਮਾਂ ਦੇ ਵਿੱਚ ਸਟੋਰ ਕੀਤਾ ਜਾਂਦਾ ਹੈ। ਔਰ ਇਸੇ ਤਰ੍ਹਾਂ ਪਹਿਲਾਂ ਜਿਹੜੀਆਂ ਨੇ ਦੋ ਖੇਪਸ ਨੇ ਜਿਹੜੀਆਂ ਚਾਵਲ ਦੀਆਂ ਉਹ ਰਿਜੈਕਟ ਹੋ ਚੁੱਕੀਆਂ ਨੇ। ਇਹ ਤੀਸਰੀ ਖੇਪ ਹੈ ਜਿਹੜੀ ਉਹ ਨਾਗਾਲੈਂਡ ਵਿੱਚ ਜਾ ਕੇ ਰਿਜੈਕਟ ਹੋਈ ਹੈ, ਜਿਸ ਨੂੰ ਲੈ ਕੇ ਰਾਈਸ ਮਿਲਰ ਇੰਡਸਟਰੀ ਹੈ ਜਿਹੜੀ ਉਹਦੇ ਕਾਫੀ ਖੌਫ ਦਾ ਮਾਹੌਲ ਹੈ, ਕਿਉਂਕਿ ਸਰਕਾਰ ਕਿਸੇ ਵੀ ਵਕਤ ਹੈ ਜਿਹੜੀ ਇਹ ਰਾਈਸ ਮਿਲਰਸ ਨੂੰ ਇਸ ਦੀ ਭਰਪਾਈ ਕਰਨ ਲਈ ਜਿਹੜੇ ਉਹ ਆਰਡਰ ਜਾਰੀ ਕਰ ਸਕਦੀ ਹੈ, ਜੋ ਕਿ ਭਰਪਾਈ ਬਹੁਤ ਹੀ ਮਹਿੰਗੀ ਹੈ। ਇਸ ਲਈ ਉਹਨਾਂ ਨੂੰ ਆਪਣੇ ਰਾਈਸ ਮਿਲਰਸ ਨੂੰ ਆਪਣੇ ਸ਼ੈਲਰ ਤੱਕ ਵੇਚਣੇ ਪੈ ਸਕਦੇ ਨੇ। ਔਰ ਇਸ ਨੂੰ ਲੈ ਕੇ ਜਿਹੜਾ ਕਿਸਾਨਾਂ ਦੇ ਵਿੱਚ ਵੀ ਜਿਹੜਾ ਮਾਹੌਲ ਹੈ ਕੋਈ ਬਹੁਤ ਜ਼ਿਆਦਾ ਅੱਛਾ ਨਹੀਂ ਹੈ, ਕਿਉਂਕਿ ਪੈਡੀ ਦੀ ਬਿਜਾਈ ਹੈ ਜਿਹੜੀ ਉਹ ਰਾਈਸ ਮਿਲਰ ਦੀ ਪਰਚੇਜ ਔਰ ਇਸ ਦੀ ਮਿਲਿੰਗ ਦੇ ਉੱਤੇ ਡਿਪੈਂਡ ਕਰਦੀ ਹੈ। ਜੇਕਰ ਕੱਲ ਨੂੰ ਰਾਈਸ ਇੰਡਸਟਰੀ ਦੇ ਵਿੱਚ ਕੋਈ ਜਿਹੜੀ ਖਟੋਤ ਆਉਂਦੀ ਹੈ ਤਾਂ ਉਹ ਕਿਸਾਨੀ ਦੇ ਉੱਤੇ ਔਰ ਪੈਡੀ ਦੀ ਬਿਜਾਈ ਦੇ ਉੱਤੇ ਵੀ ਆਏਗੀ ਜੀ।
ਜੀ, ਤਾਂ ਕੀ ਇੱਕ ਸਵਾਲ ਇੱਥੇ ਹੋਰ ਬਣਦਾ ਹੈ, ਜਦੋਂ ਇੱਥੇ ਚੌਲ ਭੇਜੇ ਗਏ ਸੀ, ਕੀ ਉਹ ਪੂਰੇ ਸਹੀ ਤਰੀਕੇ ਦੇ ਨਾਲ ਚੈੱਕ ਕਰਕੇ ਨਹੀਂ ਸੀ ਭੇਜੇ ਗਏ?
ਜੀ ਬਿਲਕੁਲ, ਇਹ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈਗਾ ਕਿ ਚਾਰ ਮਤਲਬ ਲੈਵਲ ਦੇ ਉੱਪਰ ਇਸ ਦੀ ਜਿਹੜੀ ਜਾਂਚ ਹੈ ਉਹ ਕੀਤੀ ਗਈ ਹੈ ਔਰ ਰਾਈਸ ਮਿਲਰ ਦਾ ਜਿਸ ਤਰ੍ਹਾਂ ਆਰੋਪ ਹੈਗਾ।
ਠੀਕ ਹੈ, ਠੀਕ ਹੈ ਕਾਂਸਲ ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ।